ਜਿਹੜੀ ਗੱਡੀ ਜਮਾ ਸਸਤੀ ਆਪਾਂ ਵੀਡੀਓ 'ਚ ਅੱਜ ਲੈ ਕੇ ਪਹੁੰਚੇ ਹਾਂ, ਰੇਟ ਕੁੱਲ ਮਾਲਕ ਨੇ 65,000 ਰੁਪਇਆ ਕਿਹਾ ਹੈਗਾ। ਬਾਕੀ ਮਾਲਕ ਕਹਿੰਦੇ ਨੇ ਮੌਕੇ ਤੇ ਰੇਟ ਕਰ ਲਾਂਗੇ। ਬਾਕੀ ਆਪਾਂ ਪੂਰੀ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 9465929488। ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਕੁਝ ਵੀ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। alto ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਚੈੱਕ ਕਰੋ ਪਹਿਲਾਂ ਗੱਡੀ ਨੂੰ, ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਗੱਡੀ ਦਾ ਰੰਗ ਦੇਖੋ ਜੀ। ਗੱਡੀ ਦੇ ਮਾਲਕ ਕਹਿੰਦੇ ਨੇ ਮਾਡਲ ਤਾਂ 8 ਹੈ, ਪਰ ਗੱਡੀ ਰੱਖੀ ਹੋਈ ਹੈ ਬਹੁਤ ਸੰਭਾਲ ਕੇ। ਵਿੱਚ ਬੈਠ ਜਾਂਦੇ ਆ, ਚਲਾਉਣ 'ਚ ਐਂ ਲੱਗਦਾ ਵੀ 12-13 ਮਾਡਲ ਗੱਡੀ ਹੈਗੀ ਹੈ। ਬਾਕੀ ਤੁਸੀਂ ਆਪ ਹੀ ਦੇਖੋ, ਕੰਡੀਸ਼ਨ ਚੈੱਕ ਕਰੋ, ਟਾਇਰ ਦੇਖੋ, ਟਾਇਰਾਂ 'ਚ ਅਲਾਈ ਦੇਖੋ, ਨੰਬਰ ਪਲੇਟਾਂ ਚੈੱਕ ਕਰੋ, ਬੰਪਰ ਦੇਖੋ ਜੀ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਗੱਡੀ ਆਪਣੇ ਕੋਲੇ ਜਗਰਾਉਂ ਏਰੀਆ 'ਚ ਪਹੁੰਚੀ ਆ, ਪੰਜਾਬ ਨੰਬਰ ਹੈ, ਨੰਬਰ ਪਲੇਟ ਆਪਾਂ ਨੂੰ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਰੇਟ ਦੀ ਆਪਾਂ ਗੱਲ ਕਰੀਏ ਤਾਂ 1.35 ਮਾਲਕ ਨੇ ਡਿਮਾਂਡ ਕੀਤੀ ਆ। ਮਾਲਕ ਕਹਿੰਦੇ ਨੇ ਵੀ ਰੇਟ ਮੌਕੇ ਤੇ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਜਾਣ ਤੋਂ ਪਹਿਲਾਂ ਮਾਲਕ ਨਾਲ ਫੋਨ ਤੇ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਨੰਬਰ ਸਕਰੀਨ ਤੇ ਆ ਬਾਈ ਦਾ, ਕਰੋ ਸਾਰੇ ਨੋਟ, 84271 16931। ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ Honda Civic, petrol ਤੇ ਗੱਡੀ ਆ, ਪਲੱਸ CNG ਹੈ ਜੀ। 2009 ਮਾਡਲ ਗੱਡੀ ਆ, 2029 ਤੱਕ ਆਪਾਂ ਨੂੰ ਗੱਡੀ ਦੀ ਪਾਸਿੰਗ ਮਿਲ ਜੂਗੀ। 1,65,000 ਰੁਪਇਆ ਮਾਲਕ ਨੇ ਡਿਮਾਂਡ ਰੱਖੀ ਆ। ਲੁਧਿਆਣਾ ਮਾਲਕ ਦਾ ਏਰੀਆ, ਟਾਇਰ ਵਧੀਆ ਨੇ ਗੱਡੀ ਦੇ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਬੰਪਰ ਬੂੰਪਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ। ਮਾਲਕ ਨੇ ਗੱਡੀ ਵਧੀਆ ਰੱਖੀ ਹੋਈ ਹੈ, ਸੰਭਾਲ ਕੇ ਰੱਖੀ ਹੋਈ ਹੈ, ਲੁਧਿਆਣੇ ਖੜੀ ਹੈ, ਘਰੇ ਖੜੀ ਹੈ, ਮਾਲਕ ਦੀ ਪਰਸਨਲ ਗੱਡੀ ਹੈ। ਜਾਓਗੇ ਤੁਸੀਂ, ਪਸੰਦ ਆਊਗੀ ਤੁਹਾਨੂੰ ਗੱਡੀ। ਤੇ ਰੇਟ ਮਾਲਕ ਕਹਿੰਦੇ ਨੇ ਵੀ ਮੌਕੇ ਤੇ ਹੋਰ ਵੀ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ। ਤੇ ਟਾਇਰ ਵਧੀਆ ਨੇ, ਗੱਡੀ ਸੋਹਣੀ ਹੈ, ਅੰਦਰੋਂ ਵੀ ਕੰਡੀਸ਼ਨ ਤੁਸੀਂ ਦੇਖ ਲਈ, ਬਾਹਰੋਂ ਵੀ ਤੁਸੀਂ ਦੇਖ ਰਹੇ ਹੋ। ਮਾਲਕ ਦਾ ਮੋਬਾਈਲ ਨੰਬਰ ਜਿਹੜਾ ਹੈਗਾ ਸੀ 9876309697, ਗੱਲ ਕਰ ਸਕਦੇ ਹੋ ਜਿਹੜੀ ਵੀ ਕਰਨੀ ਹੋਈ। ਵਰਨਾ ਗੱਡੀ ਦੀ ਆਪਾਂ ਗੱਲ ਕਰਾਂਗੇ ਹੁਣ। ਵਰਨਾ ਚੈੱਕ ਕਰੋ, 2011 ਮਾਡਲ ਹੈ ਜੀ। 1,95,000 ਰੁਪਇਆ ਮਾਲਕ ਨੇ ਡਿਮਾਂਡ ਰੱਖੀ ਹੈ। ਹਰਿਆਣਾ ਨੰਬਰ ਹੈ, ਟਾਇਰਾਂ 'ਚ ਅਲਾਈ, ਬੰਪਰ ਬੂੰਪਰ ਵਧੀਆ ਨੇ। ਬਾਕੀ ਸਾਈਡ ਵਗੈਰਾ ਚੈੱਕ ਕਰੋ ਜੀ, ਅੰਦਰੋਂ ਵੀ ਮਾਲਕ ਨੇ ਵਧੀਆ ਫੋਟੋਆਂ ਖਿੱਚ ਕੇ ਭੇਜੀਆਂ। ਚਾਰੇ ਪਾਸੋਂ ਤੁਸੀਂ ਗੱਡੀ ਨੂੰ ਦੇਖ ਰਹੇ ਹੋ। ਬਾਕੀ ਤੁਸੀਂ ਜਾ ਕੇ ਜੇ ਗੱਡੀ ਨੂੰ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ, ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਮਾਲਕ ਨੇ ਕਿਹਾ ਜਿਹਨੂੰ ਵੀ ਪਸੰਦ ਆਉਂਦੀ ਹੈ ਤਾਂ ਗੱਡੀ ਖੜੀ ਹੈ ਸ਼੍ਰੀ ਮੁਕਤਸਰ ਸਾਹਿਬ ਏਰੀਆ 'ਚ, ਘਰੇ ਗੱਡੀ ਖੜੀ ਹੈ। ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਘਰੇ ਆ ਜਾਓ, ਗੱਡੀ ਨੂੰ ਚੈੱਕ ਕਰੋ, ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਜੇ ਕਿਸੇ ਨੂੰ ਪਸੰਦ ਆਈ ਹੈ ਗੱਡੀ, ਜੇ ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ ਕੋਈ ਜਾ ਕੇ ਦੇਖਣਾ ਚਾਹੁੰਦਾ, ਟਰਾਈ ਲੈਣੀ ਹੈ, ਇੰਜਨ ਗੇਅਰ ਚੈੱਕ ਕਰਨਾ, ਤਾਂ ਇੱਕ ਵਾਰੀ ਮਾਲਕ ਨਾਲ ਪੂਰੀ ਗੱਲਬਾਤ ਫੋਨ ਤੇ ਕਰਕੇ ਉਹ ਤੋਂ ਬਾਅਦ ਜਾ ਕੇ ਟਰਾਈ ਲੈ ਕੇ ਜਦੋਂ ਪਸੰਦ ਆਉਂਦੀ ਹੈ ਡੀਲ ਕਰ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਤੇ ਹੈ, ਜਿਨ੍ਹਾਂ ਦੀ ਗੱਡੀ ਆ 80546 ਤੇ 39804। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ। ਜੇ ਤੁਹਾਡੇ ਕੋਲੇ ਕੋਈ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹੈ, ਉੱਤੇ ਆਪਣਾ ਪੂਰਾ ਨੰਬਰ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ ਹਰੇ ਜਿਹੇ ਅੱਖਰਾਂ 'ਚ, 9465929488। ਘਰ, ਗੱਡੀ, ਮੋਟਰਸਾਈਕਲ ਕੁਛ ਵੀ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ 'ਚ। ਗੱਲ ਕਰਾਂਗੇ ਜੀ ਆਪਾਂ ਹੁਣ ਫੋਰਡ ਦੀ ਗੱਡੀ ਇੱਕ ਆਪਾਂ ਲੈ ਕੇ ਪਹੁੰਚੇ ਹਾਂ। ਡੀਜ਼ਲ ਤੇ ਗੱਡੀ ਹੈ, ਮਾਡਲ 7 ਹੈ, 2027 ਤੱਕ ਪਾਸਿੰਗ ਆਪਾਂ ਨੂੰ ਇਹਦੀ ਰੀਨਿਊ ਮਿਲੂਗੀ। 92,000 ਰੁਪਇਆ ਮਾਲਕ ਨੇ ਡਿਮਾਂਡ ਰੱਖਿਆ। ਰੰਗ ਦੇਖੋ ਤੁਸੀਂ ਗੱਡੀ ਦਾ, ਤੇ ਗੱਡੀ ਆਪਾਂ ਨੂੰ ਮਿਲੂਗੀ ਇਹ ਪਟਿਆਲੇ। ਮੌਕੇ ਦਾ ਸਾਰਾ ਕੰਮ ਮਾਲਕ ਨੇ ਗੱਡੀ ਦਾ ਕਰਵਾ ਰੱਖਿਆ। ਮਾਲਕ ਕਹਿੰਦੇ ਨੇ ਨਾ ਤਾਂ ਕੋਈ ਗੱਡੀ ਕੰਮ ਭਾਲਦੀ ਹੈ ਤੇ ਨਾ ਹੀ ਕੰਮ ਕੋਈ ਕਰਵਾਉਣ ਦੀ ਲੋੜ ਹੈ। 1 ਰੁਪਿਆ ਗੱਡੀ ਭਾਲਦੀ ਨਹੀਂ। ਜਾ ਕੇ ਤੁਸੀਂ ਦੇਖੋਗੇ, ਗੱਡੀ ਪਸੰਦ ਆਊਗੀ, ਰੇਟ ਗੱਡੀ ਦਾ ਪਸੰਦ ਆਊਗਾ। ਬਾਕੀ ਮਾਲਕ ਨੇ ਕਿਹਾ ਹੈਗਾ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਇੱਕ ਵਾਰੀ ਘਰੇ ਆਓ, ਟਰਾਈ ਲਓ, ਪਹਿਲਾਂ ਚਲਾ ਕੇ ਦੇਖੋ ਪੂਰੀ, ਜਦੋਂ ਤਸੱਲੀ ਹੁੰਦੀ ਹੈ, ਜਦੋਂ ਫਿੱਟ ਬੈਠ ਗਈ, ਉਹ ਤੋਂ ਬਾਅਦ ਡੀਲ ਕਰਾਂਗੇ ਤੇ ਰੇਟ ਮੌਕੇ ਤੇ ਕਰ ਲਾਂਗੇ। ਬਾਕੀ ਪਟਿਆਲੇ ਖੜੀ ਹੈ ਜੀ ਗੱਡੀ, ਜਾ ਕੇ ਦੇਖ ਸਕਦੇ ਹੋ। ਪਹਿਲਾਂ ਇੱਕ ਵਾਰੀ ਕਾਗਜ਼ ਪੱਤਰ ਵੀ ਚੈੱਕ ਕਰ ਲਿਓ ਜੀ, ਪੂਰੀ ਤਸੱਲੀ ਕਰ ਲਿਆ ਕਰੋ ਜੀ। 8360614849 ਇਹ ਬਾਈ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ, ਕਰ ਸਕਦੇ ਹੋ ਗੱਲ। ਗੱਲ ਕਰਦੇ ਹਾਂ swift ਡਿਜ਼ਾਇਰ ਗੱਡੀ ਦੀ। ਚੈੱਕ ਕਰੋ, 13 ਮਾਡਲ ਆ, ਗੱਡੀ ਆਪਾਂ ਲੈ ਕੇ ਪਹੁੰਚੇ ਆ। ਡਿਜ਼ਾਇਰ ਗੱਡੀ ਆ, 285 ਮਾਲਕ ਨੇ ਡਿਮਾਂਡ ਰੱਖੀ ਹੈ ਜੀ। ਫਿਰੋਜ਼ਪੁਰ ਮਾਲਕ ਦਾ ਏਰੀਆ ਗਾ। ਗੱਡੀ ਸੋਹਣੀ ਆ, ਸਿਲਵਰ ਰੰਗ ਦੇ ਵਿੱਚ ਗੱਡੀ ਆਪਣੇ ਕੋਲੇ ਪਹੁੰਚੀ ਹੈ, ਫਿਰੋਜ਼ਪੁਰ ਖੜੀ ਹੈ, ਘਰ ਦੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ। ਬਾਕੀ ਤੁਸੀਂ ਦੇਖ ਰਹੇ ਹੋ ਚਾਰੇ ਪਾਸਿਓਂ ਫੋਟੋਆਂ 'ਚ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਮਾਲਕ ਨੇ ਫੋਟੋਆਂ ਚਾਰੇ ਪਾਸਿਓਂ ਖਿੱਚ ਕੇ ਭੇਜੀਆਂ ਤੇ ਵਧੀਆ ਫੋਟੋਆਂ ਖਿੱਚ ਕੇ ਭੇਜੀਆਂ। ਤੇ ਬਾਕੀ ਇੰਜਨ ਗੇਅਰ ਤੁਸੀਂ ਜਾ ਕੇ ਦੇਖ ਸਕਦੇ ਹੋ। ਜਦੋਂ ਤੁਸੀਂ ਸਟਾਰਟ ਕਰੋਗੇ ਗੱਡੀ, ਚਲਾ ਕੇ ਦੇਖੋਗੇ, ਗੱਡੀ ਬਾਰੇ ਤੁਹਾਨੂੰ ਨਾਲ ਦੀ ਨਾਲ ਹੀ ਪਤਾ ਲੱਗ ਜੂਗਾ, ਕਿਉਂਕਿ ਆਪਾਂ ਜਦੋਂ ਸਟਾਰਟ ਕਰਦੇ ਹਾਂ, ਚਲਾ ਕੇ ਦੇਖਦੇ ਹਾਂ, ਗੱਡੀ ਬਾਰੇ ਆਪਾਂ ਨੂੰ ਸਾਰਾ ਕੁਝ ਪਤਾ ਲੱਗ ਹੀ ਜਾਂਦਾ ਵੀ ਕਿਵੇਂ ਆ ਚਲਾਉਣੀ ਗੱਡੀ। ਬਾਕੀ ਤੁਸੀਂ ਦੇਖ ਰਹੇ ਹੋ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਜਾਓ। 95928 31378 ਬਾਈ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਆ, ਕਰੋ ਗੱਲਬਾਤ ਤੁਸੀਂ ਆਪ ਹੀ ਜਿਹੜੀ ਵੀ ਕਰਨੀ ਹੋਈ। ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਵੀਡੀਓ ਖਤਮ ਨਹੀਂ ਹੋਈ, ਐ ਨਾ ਸਮਝੋ ਵੀ ਵੀਡੀਓ ਮੁੱਕ ਗਈ ਤੇ ਕੱਟ ਦਈਏ। ਅੱਗੇ ਹੋਰ ਵੀ ਬਹੁਤ ਸਾਰੀਆਂ ਤੁਹਾਨੂੰ ਮਸ਼ੀਨਰੀਆਂ, ਗੱਡੀਆਂ ਦੇਖਣ ਨੂੰ ਮਿਲ ਜਾਣਗੀਆਂ। ਕੱਲੀ ਕੱਲੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਵੀਡੀਓ ਪਸੰਦ ਆ ਰਹੀ ਹੈ ਜੀ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਅੱਗੇ ਸਪੋਰਟ ਕਰਿਆ ਕਰੋ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਜਿਹੜਾ ਥੱਲੇ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਜ਼ਰੂਰ ਦੱਬ ਦਿਓ। ਜਿਨ੍ਹਾਂ ਨੇ ਪਹਿਲਾਂ ਤੋਂ ਦੱਬ ਕੇ ਰੱਖਿਆ ਹੋਇਆ ਜੀ, ਸਬਸਕ੍ਰਾਈਬ ਕਰਕੇ ਰੱਖਿਆ ਹੋਇਆ, ਤੁਹਾਡਾ ਸਾਰਿਆਂ ਦਾ ਸ਼ੁਕਰੀਆ। ਤੇ ਜਿਨ੍ਹਾਂ ਨੇ ਹੁਣੇ ਕੀਤਾਗਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਗੱਲਬਾਤ ਆਪਾਂ ਕਰਦੇ ਰਹਿੰਦੇ ਹਾਂ ਜੀ, ਅਲੱਗ-ਅਲੱਗ ਏਰੀਆ ਚੋਂ ਮਸ਼ੀਨਰੀਆਂ, ਗੱਡੀਆਂ ਆਪਾਂ ਡੇਲੀ ਲੈ ਕੇ ਪਹੁੰਚਦੇ ਹਾਂ। ਬਾਕੀ ਤੁਸੀਂ ਦੱਸੋ ਮੈਨੂੰ ਤੁਹਾਨੂੰ ਗੱਡੀਆਂ ਅੱਜ ਦੀਆਂ ਕਿਵੇਂ ਦੀਆਂ ਲੱਗ ਰਹੀਆਂ ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਤੁਹਾਨੂੰ ਕਿਹੜੀ ਗੱਡੀ ਕਿੰਨੇ ਕੁ ਰੇਟ ਤੱਕ ਚਾਹੀਦੀ ਹੈ।
ਤੁਹਾਡੇ ਬਜਟ ਦੇ ਹਿਸਾਬ ਨਾਲ ਮੈਨੂੰ ਦੱਸ ਦਿਓ, ਅਗਲੀ ਵੀਡੀਓ 'ਚ ਆਪਾਂ ਪਾ ਦਾਂਗੇ ਜੀ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ। ਨੰਬਰ ਤੁਹਾਨੂੰ ਪਹਿਲਾਂ ਮੈਂ ਦੱਸਤਾ, ਉੱਤੇ ਹਰੇ ਜਿਹੇ ਅੱਖਰਾਂ 'ਚ ਬਾਰ-ਬਾਰ ਆਪਣਾ WhatsApp number ਚੱਲਦਾ ਰਹਿੰਦਾ ਗਾ। alto LXI ਗੱਡੀ ਚੈੱਕ ਕਰੋ ਜੀ, 2015 ਮਾਡਲ ਆ, ਸੈਕਿੰਡ ਓਨਰ ਆ, 2.15 ਮਾਲਕ ਨੇ ਮੰਗ ਮੰਗੀ ਆ ਤੇ ਧੂਰੀ ਗੱਡੀ ਖੜੀ ਆ ਜੀ। 85-80 ਪੈਸੇ ਟਾਇਰਾਂ ਦੀ ਕੰਡੀਸ਼ਨ ਆ, ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ, ਚਿੱਟੇ ਰੰਗ ਦੀ ਆ, ਅੰਦਰੋਂ ਵੀ ਸੋਹਣੀ ਆ ਗੱਡੀ ਤੇ ਬਾਹਰੋਂ ਵੀ ਵਧੀਆ ਪਈ ਆ। ਰੰਗ 'ਚ ਵੀ ਕੋਈ ਕਮੀ ਨਹੀਂ, ਬਾਕੀ ਚਲਾਉਣ 'ਚ ਵੀ ਕਮੀ ਕੋਈ ਨਹੀਂ। ਤੁਸੀਂ ਜਾਓਗੇ ਤੁਹਾਨੂੰ ਗੱਡੀ ਪਸੰਦ ਆਊਗੀ, ਰੇਟ ਗੱਡੀ ਦਾ ਪਸੰਦ ਆਊਗਾ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਹੈ 98555 ਤੇ 26136, ਗੱਲ ਕਰ ਸਕਦੇ ਹੋ ਜੀ। ਜਨ ਗੱਡੀ ਦੀ ਆਪਾਂ ਗੱਲ ਕਰਾਂਗੇ, 2006 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, 65,000 ਰੁਪਇਆ ਮਾਲਕ ਨੇ ਡਿਮਾਂਡ ਰੱਖੀ ਹੈ ਜੀ। ਪਟਿਆਲਾ ਮਾਲਕ ਦਾ ਏਰੀਆ, 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਸੋਹਣੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਬਾਕੀ 65,000 ਇੱਕ ਵਾਰੀ ਕਿਹਾ ਹੈਗਾ, ਘੱਟ ਵੱਧ ਕੀਤਾ ਜਾਊਗਾ। ਟਾਇਰ ਦੇਖੋ, ਟਾਇਰਾਂ 'ਚ ਅਲਾਈ ਦੇਖੋ, ਰੰਗ ਦੇਖੋ, ਮੂਹਰੋਂ ਦੇਖੋ ਜੀ, ਪਿੱਛੋਂ ਦੇਖੋ, ਹਰ ਚੀਜ਼ ਵਧੀਆ ਜੀ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ ਪਟਿਆਲੇ ਮਾਲਕ ਦੇ ਘਰੇ ਜੀ ਤੇ ਸਾਰਾ ਕੁਝ ਬਾਕੀ ਤੁਹਾਨੂੰ ਮੈਂ ਦੱਸ ਹੀ ਦਿੱਤਾ ਤੇ ਮਾਲਕ ਦਾ ਨੰਬਰ ਸਕਰੀਨ ਤੇ ਹੈ, ਕਰੋ ਗੱਲਬਾਤ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ ਦੇ ਨਾਲ। ਤੇ ਇੱਕ ਗੱਲ ਹੋਰ ਜੀ, ਜਦੋਂ ਕੋਈ ਵੀ ਗੱਡੀ ਤੁਸੀਂ ਖਰੀਦਣਾ ਚਾਹੁੰਦੇ ਹੋ, ਇੱਕ ਵਾਰੀ ਪਹਿਲਾਂ ਪੂਰੀ ਤਸੱਲੀ ਕਰ ਲਿਆ ਕਰੋ, ਚੈੱਕ ਕਰ ਲਿਆ ਕਰੋ ਜੀ, ਕਾਗਜ਼ ਪੱਤਰ ਸਾਰੇ ਚੈੱਕ ਕਰ ਲਿਆ ਕਰੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਡੀਲ ਕਰਿਆ ਕਰੋ ਜੀ। ਤੇ ਲੈਣ ਦੇਣ ਜੋ ਵੀ ਕਰਨਾ ਸੀ ਤੁਸੀਂ ਆਪਦੀ ਜ਼ਿੰਮੇਵਾਰੀ ਤੇ ਕਰਨਾ ਸੀ ਤੇ ਆਪਣਾ ਕੰਮ ਸਿਰਫ ਵੀਡੀਓ ਪਾਉਣ ਦੇ ਸੀ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਹੀ ਹੈ, ਜਿੰਨੀ ਜਾਣਕਾਰੀ ਆਪਣੇ ਕੋਲੇ ਪਹੁੰਚਦੀ ਹੈ ਉਹ ਆਪਾਂ ਸਾਰਾ ਕੁਝ ਵੀਡੀਓ 'ਚ ਦੱਸ ਹੀ ਦਿੰਦੇ ਹਾਂ ਜੀ।